ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਝੋਨੇ ਪੱਕਣ ਦੀ ਨੇੜੇ ਆ ਚੁੱਕੇ ਆ ਤੇ ਪੰਜਾਬ ਸਰਕਾਰ ਵੱਲੋਂ ਐਲਾਨ ਵੀ ਹੋ ਚੁੱਕਾ ਕਿ 15 ਸਤੰਬਰ ਤੋਂ ਖਰੀਦ ਆ ਜਿਹੜੀ ਝੋਨੇ ਦੀ MSP ਤੇ ਸਟਾਰਟ ਕਰ ਦਿੱਤੀ ਜਾਊਗੀ। ਅੱਜ ਆਪਾਂ ਗੱਲ ਕਰਾਂਗੇ ਕੀ ਖਰੀਦ ਦਾ ਰੇਟ ਕੀ ਆ, ਬਾਸਮਤੀਆਂ ਦੇ ਖਰੀਦ ਦੇ ਰੇਟ ਕੀ ਚੱਲ ਰਹੇ ਆ, ਉਹਦੇ ਤਹਿਤ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ। ਗੱਲ ਕਰੀਏ ਆਪਾਂ ਪਰਮਲ ਵੈਰਾਈਟੀਆਂ ਦੀ, ਜਿਹਤੇ MSP ਮਿਲਦੀ ਆਪਾਂ ਨੂੰ, ਉਹ 15 ਸਤੰਬਰ ਤੋਂ ਸਟਾਰਟ ਹੋ ਜਾਏਗੀ। 2369 ਰੁਪਈਏ MSP rate ਆ ਇਸ ਵਾਰ ਏ ਗ੍ਰੇਡ ਝੋਨਿਆਂ ਦਾ, ਜਿਹੜੇ ਕਿ ਪ੍ਰੋਪਰ ਆਪਣੇ ਜਿਵੇਂ ਪਰਮਲ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਲਾ ਲਓ ਜਾਂ ਹਾਈਬ੍ਰਿਡ ਬੀਜ ਲਾ ਲਓ, 15 ਸਤੰਬਰ ਤੋਂ ਸਟਾਰਟ ਹੋ ਜਾਏਗੀ। ਭਗਵੰਤ ਮਾਨ ਸਰਕਾਰ ਦੁਆਰਾ ਇਹ ਅਫੀਸ਼ੀਅਲੀ ਅਨਾਉਂਸ ਹੋ ਚੁੱਕਾ ਹੈ ਕਿ 15 ਸਤੰਬਰ ਤੋਂ ਖਰੀਦ ਜਿਹੜੀ ਸਟਾਰਟ ਹੋ ਜਾਏਗੀ। ਜੇ ਆਪਾਂ ਗੱਲ ਕਰੀਏ ਪਿਛਲੇ ਸਾਲ ਦਾ ਰੇਟ 2300, ਲਗਭਗ 2300 ਤੋਂ ਲੈ ਕੇ 2310 ਤੱਕ ਖਰੀਦ MSP ਦੀ ਹੋਈ ਸੀ, ਪਰ ਕਾਟਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀ। ਇਸ ਸਾਲ ਕਾਟ ਤੇ ਭਗਵੰਤ ਮਾਨ ਸਰਕਾਰ ਨੇ ਕੀ ਕੀਤਾ ਹੈ ਵੀ ਆੜ੍ਹਤੀਆਂ ਨੂੰ ਕੁਝ ਕਮਿਸ਼ਨ ਰੱਖੇ ਇਹਨਾਂ ਵੀ ਜਿਹਦੇ ਨਾਲ ਕਿ ਕਾਟ ਨਾ ਲੱਗੇ ਫਾਰਮਰ ਨੂੰ। ਆੜ੍ਹਤੀਆਂ ਨੂੰ ਕਮਿਸ਼ਨ ਪੰਜਾਬ ਸਰਕਾਰ ਕੋਈ ਨਾ ਕੋਈ ਤਰੀਕਾ ਕੱਢ ਕੇ ਉਹਨਾਂ ਨੂੰ ਦੇਵੇਗੀ, ਤਾਂ ਜੋ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਨਾ ਹੋਵੇ, ਕਿਉਂਕਿ ਆਪਣੇ ਕਾਟ ਕਾਫੀ ਜ਼ਿਆਦਾ ਲੱਗਦੀ ਰਹੀ ਆ। ਜੇ ਬਾਸਮਤੀ ਦੀ ਗੱਲ ਕਰੀਏ, ਇਸ ਟਾਈਮ ਮਾਰਕੀਟ ਦੇ ਵਿੱਚ 1509, ਲਗਭਗ 2500 ਤੋਂ ਲੈ ਕੇ 2800 ਦੇ ਨੇੜੇ ਤੇੜੇ ਵਿਕ ਰਹੀ ਆ। ਇਹਦਾ ਝਾੜ ਆ ਜਿਹੜਾ ਉਹ ਬਹੁਤ ਘੱਟ ਆ ਰਿਹਾ, ਕੋਈ 15-16 ਕੁਇੰਟਲ ਐਵਰੇਜ। 1692 ਦੀ ਗੱਲ ਕਰੀਏ ਤਾਂ ਇਹ ਵੀ 18 ਤੋਂ 20 ਕੁਇੰਟਲ ਐਵਰੇਜ ਝਾੜ ਆ ਰਿਹਾ ਹੈ। ਇਹਦਾ ਵੀ ਰੇਟ 2800 ਤੋਂ ਲੈ ਕੇ 3000 ਤੱਕ ਆ, ਔਸਤ ਇਹੀ ਆ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ 1718, 1121 ਵੀ ਮਾਰਕੀਟ ਦੇ ਵਿੱਚ ਕਾਫੀ ਆਉਣੀ ਆ। ਉਹਨਾਂ ਦੇ ਝਾੜ ਅਨੁਮਾਨ ਜੇ ਲਾਇਆ ਜਾਵੇ ਤਾਂ 3000 ਤੋਂ ਲੈ ਕੇ 3500 ਦੇ ਨੇੜੇ ਤੇੜੇ 1121 ਤੇ 3500 ਤੋਂ ਲੈ ਕੇ 4000 ਦੇ ਨੇੜੇ ਤੇੜੇ ਇੱਥੇ ਕੀ 1121 ਦੇ ਰੇਟ ਹੋਣਗੇ, ਇੱਥੇ ਕੀ 1718 ਦੇ ਹੋਣਗੇ। ਮਤਲਬ ਕਿ 3000 ਤੋਂ ਲੈ ਕੇ 4000 ਦੇ ਵਿੱਚ 1718 ਤੇ 1121 ਦੇ ਰੇਟ ਆਉਣ ਦੇ ਅਸਾਰ ਹੈਗੇ ਆ।
ਪਰ ਜਿਹੜਾ ਝਾੜ ਆ, ਇਸ ਸਾਲ ਬਹੁਤ ਸਾਰਾ ਘੱਟ ਆ ਰਿਹਾ ਵਾ। ਉਹਦੇ ਪਿੱਛੇ ਰੀਜਨ ਮੌਸਮ, ਮੌਸਮ ਦੀ ਬਹੁਤ ਜ਼ਿਆਦਾ ਸਮੇਂ ਮਾਰ ਹੋਈ ਆ ਪੰਜਾਬ ਤੇ। ਜੇ ਕੋਈ ਤੁਹਾਡੇ ਕੋਲ ਕੋਈ ਅਪਡੇਟ ਹੈਗਾ ਰੇਟਾਂ ਨੂੰ ਲੈ ਕੇ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਜੋ, ਤਾਂ ਜੋ ਹੋਰ ਕਿਸਾਨ ਵੀਰਾਂ ਦੀ ਹੈਲਪ ਹੋ ਸਕੇ। ਤੋ ਜਿੱਥੇ ਚੰਗੀਆਂ ਮਾਰਕੀਟਾਂ, ਜਿੱਥੇ ਚੰਗੇ ਰੇਟ ਮਿਲ ਰਹੇ ਆ ਬਾਸਮਤੀਆਂ ਦੇ, ਉੱਥੇ ਉਹ ਆਪਣੀ ਬਾਸਮਤੀ ਲੈ ਕੇ ਕਿਸਾਨ ਆ ਸਕਦਾ ਹੈ। ਤੁਸੀਂ ਇੰਨੀ ਹੈਲਪ ਕਰੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।